ਥੈਲੇ ਭਰ ਕੇ ਟਰਾਲੀਆਂ ਦੇ ਵਿੱਚ ਲੋਡ ਕਰਕੇ ਇਹ ਉਹ ਲੈ ਕੇ ਆਉਣ ਸਾਡੇ ਕੋਲ। ਸੋ ਇੰਨੀ ਕੁ ਬੇਨਤੀ ਕਰਨੀ ਸੀ, ਬਾਕੀ ਚੜ੍ਹਦੀ ਕਲਾ ਚ ਬੋਲੇ ਸੋ ਨਿਹਾਲ।
ਖਰਾਬ ਹੋ ਗਿਆ ਇਹ, ਪਾਣੀ ਉੱਤੇ ਚੜ੍ਹਨ ਲੱਗ ਗਿਆ। ਅਸੀਂ ਕਿਹਾ ਵੀ ਇਹਨੂੰ ਨੁਕਸਾਨ ਕਰੂਗਾ, ਢਾਹ ਕੇ ਇੱਧਰ ਪਾਰ ਟੱਪੂਗਾ। ਤੇ ਪੱਥਰ ਜਦੋਂ ਲੈ ਗਿਆ ਰੋੜ ਕੇ, ਮਿੱਟੀ ਨੂੰ ਤਾਂ ਛੱਡਣਾ ਹੀ ਕੋਈ ਨਹੀਂ ਉਹਨਾਂ। ਨੌਜਵਾਨ ਇਹ ਸਾਰੇ ਅਸੀਂ ਆਲੇ ਦੁਆਲੇ ਇਲਾਕੇ ਨੂੰ ਸਾਰੇ ਨੂੰ ਅਨਾਊਂਸਮੈਂਟਾਂ ਕਰਾਈਆਂ ਤੇ ਇਹ ਵਿਚਾਰੇ ਆਏ ਆ ਸਾਰੇ, ਆ ਕੇ ਤੇ ਸਾਰੀ ਮਦਦ।
ਕਿੰਨੇ ਵਜੇ ਅਨਾਉਂਸਮੈਂਟ ਕਰਾਈ ਸੀ ਤੁਸੀਂ?
ਇਹ ਅਸੀਂ ਕੋਈ ਕਰਾਈ ਆ ਕੋ 2-2:30 ਵਜੇ, 2 ਕੁ ਵਜੇ।
ਪਹਿਲਾਂ ਇੰਨਾ ਨਹੀਂ ਸੀ ਹੈਗਾ।
ਪਾਣੀ ਨਹੀਂ ਸੀ।
ਹਾਂਜੀ, ਪਰਸੋਂ ਮੈਡਮ ਆਈ ਸੀ, ਉਹਨੇ ਦੇਖਿਆ ਸੀ, ਉਹਨੂੰ ਪਾਣੀ ਘੱਟ ਸੀ। ਅੱਜ ਬਹੁਤ ਜ਼ਿਆਦਾ ਹੋ ਗਿਆ ਤੇ ਕਾਫੀ ਹੋ ਗਿਆ।
ਤੇ ਉਹ ਫਿਰ ਸਾਡਾ ਸਭ ਤੋਂ ਪਹਿਲਾ ਕੰਮ ਹੁੰਦਾ ਕਿ ਅਸੀਂ ਬਰਸ਼ਵੁੱਡ ਪਵਾ ਕੇ, ਠੀਕ ਹੈ, ਉਹਨੂੰ ਪਾਣੀ ਦੇ ਖਾਰ ਪਾਣ ਨੂੰ ਰੋਕਦੇ ਹਾਂ। ਉਸ ਤੋਂ ਬਾਅਦ ਬਾਕੀ ਅਸੀਂ ਈਸੀ ਬੈਗ ਕ੍ਰੇਟ ਦਾ ਕੰਮ ਸ਼ੁਰੂ ਕਰਾਤਾ ਹੈ ਤੇ ਉਹ ਹੁਣ ਸਾਡਾ ਘੰਟੇ 2 ਘੰਟੇ ਤੱਕ ਖਤਮ ਹੋ ਜਾਣਾ ਤੇ ਸਾਰਾ ਕੁਝ ਸੇਫ ਹੋ ਜਾਏਗਾ, ਬਿਲਕੁਲ ਸੇਫ ਹੈ।
ਸੇਫ ਹੈ ਹੁਣ?
ਤੇ ਮੇਰੇ ਨਗਰ ਦੀ ਸਾਰੀ ਇਹ ਨੌਜਵਾਨ ਮੁੰਡੇ ਆ ਜਿਨ੍ਹਾਂ ਤੁਸੀਂ ਦੇਖ ਰਹੇ ਹੋ, ਸਾਰੇ ਲੱਗੇ ਹੋਏ ਆ ਜੀ ਲਗਾਤਾਰ। ਇਹ ਜਦੋਂ ਵੀ ਜ਼ਿਆਦਾ ਪਾਣੀ ਆਉਂਦਾ ਤਾਂ ਇਹ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਮਿੱਟੀ ਚੱਕ ਦਿੰਦਾ ਤੇ ਕਿੱਧਰੋਂ ਕਿੱਧਰ ਨੂੰ ਤੁਰ ਪੈਂਦਾ ਇਹ।
ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਸਾਰਿਆਂ ਦੀ ਨਿਗਾਹ ਜਿਹੜੀ ਹੈ ਸਸਰਾਲੀ ਬੰਨ ਦੇ ਉੱਤੇ ਟਿਕੀ ਹੋਈ ਸੀ, ਪਰ ਇੱਕ ਪਿੰਡ ਅਜਿਹਾ ਵੀ ਹੈ ਗੜੀ ਫਾਜ਼ਲ ਜੋ ਜਾਗਦਾ ਪਿਆ। ਇਹ ਨੌਜਵਾਨ ਨੇ ਜੋ ਬੰਨ ਨੂੰ ਪੱਕਾ ਕਰਨ ਦੇ ਲਈ ਲੱਗੇ ਹੋਏ ਨੇ, ਵਾਹਿਗੁਰੂ ਜੀ ਦਾ ਜਾਪ ਲਗਾਤਾਰ ਕਰਦੇ ਪਏ ਨੇ ਤੇ ਲਗਾਤਾਰ ਸਵੇਰ ਤੋਂ ਹੀ ਜਿਹੜੀ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਜਿਹੜੀ ਹੈ ਕੁਝ ਸਿਚੁਏਸ਼ਨ ਕਾਫੀ ਸਟ੍ਰੈਸਫੁਲ ਹੋ ਗਈ ਸੀ। ਉਸ ਤੋਂ ਬਾਅਦ ਜਿਹੜੇ ਨੌਜਵਾਨ ਪਿੰਡ ਦੇ ਬਾਹਰ ਆਏ ਤੇ ਬੰਨ ਨੂੰ ਪੱਕਾ ਕਰਨ ਦੇ ਲਈ ਤਾਇਨਾਤ ਹੋ ਗਏ। ਬਾਪੂ ਜੀ, ਸਵੇਰੇ ਸੁਣਨ ਨੂੰ ਆਇਆ, ਕਾਫੀ ਮੁੰਡਿਆਂ ਨੇ ਕਿਹਾ ਕਿ ਸਿਚੁਏਸ਼ਨ ਜਿਹੜੀ ਹੈ ਖਰਾਬ ਹੋ ਗਈ ਸੀ। ਕੀ ਮਾਹੌਲ ਕੀ ਸੀਗਾ ਉਸ ਵੇਲੇ?
ਮਾਹੌਲ ਇਹੀ ਸੀਗਾ ਵੀ ਖਰਾਬ ਹੋ ਗਿਆ ਇਹ, ਪਾਣੀ ਉੱਤੇ ਚੜ੍ਹਨ ਲੱਗ ਗਿਆ। ਅਸੀਂ ਕਿਹਾ ਵੀ ਇਹਨੂੰ ਨੁਕਸਾਨ ਕਰੂਗਾ, ਢਾਹ ਕੇ ਇੱਧਰ ਪਾਰ ਟੱਪੂਗਾ। ਤੇ ਪੱਥਰ ਜਦੋਂ ਲੈ ਗਿਆ ਰੋੜ ਕੇ, ਮਿੱਟੀ ਨੂੰ ਤਾਂ ਛੱਡਣਾ ਹੀ ਕੋਈ ਨਹੀਂ ਉਹਨਾਂ।
ਪਹਿਲਾਂ ਪਾਣੀ ਕਿੰਨਾ ਕੁ ਦੂਰ ਵਗਦਾ ਹੁੰਦਾ ਸੀ?
ਪਹਿਲਾਂ ਪਾਣੀ ਇਹ ਦੂਰ ਦੇ ਹੀ ਸੀਗੇ, ਪੱਥਰ ਲੱਗੇ ਹੋਏ ਸੀਗੇ। ਪੱਥਰ ਜਦ ਡਿੱਗ ਗਿਆ ਤਾਂ ਫਿਰ ਮਿੱਟੀ ਰਹਿ ਗਈ, ਤਾਂ ਮਿੱਟੀ ਨੂੰ ਤਾਂ ਛੱਡਣਾ ਹੀ ਨਹੀਂ ਨਾ।
ਜੀ।
ਹਾਂ, ਇਹ ਗੱਲ ਆ।
ਫਿਰ ਕਿੰਨੇ ਕੁ ਨੌਜਵਾਨ ਉਸ ਵੇਲੇ ਬਾਹਰ ਆਏ ਜਦ ਇਦਾਂ ਦਾ ਜਿਹੜਾ ਸਮਾਂ ਬਣਿਆ ਉਸ ਵੇਲੇ?
ਨੌਜਵਾਨ ਇਹ ਸਾਰੇ ਅਸੀਂ ਆਲੇ ਦੁਆਲੇ ਇਲਾਕੇ ਨੂੰ ਸਾਰੇ ਨੂੰ ਅਨਾਊਂਸਮੈਂਟਾਂ ਕਰਾਈਆਂ ਤੇ ਇਹ ਵਿਚਾਰੇ ਆਏ ਆ ਸਾਰੇ, ਆ ਕੇ ਤੇ ਸਾਰੀ ਮਦਦ।
ਕਿੰਨੇ ਵਜੇ ਅਨਾਉਂਸਮੈਂਟ ਕਰਾਈ ਸੀ ਤੁਸੀਂ?
ਇਹ ਅਸੀਂ ਕੋਈ ਕਰਾਈ ਆ ਕੋ 2-2:30 ਵਜੇ, 2 ਕੁ ਵਜੇ।
ਜੀ। ਕਿੰਨੇ ਕੁ ਪਿੰਡ ਲੱਗਦੇ ਜੇ ਅਜਿਹਾ ਕੁਝ ਕਾਰਾ ਹੁੰਦਾ ਤੇ ਫਿਰ ਕਿੰਨੇ ਕੁ ਪਿੰਡ ਤਬਾਹ ਹੋ ਸਕਦੇ?
ਮਾਛੀਆਂ, ਗੜੀ ਫਾਜ਼ਲ, ਸੇਖੋਵਾਲ, ਇੱਧਰ ਗੜੀ ਫਾਜ਼ਲ, ਤੋਗੜਾ ਤੇ ਇੱਕ ਸ਼ੇਰੂ ਗੜੀ ਆ। ਇਹ ਸਾਰੇ ਪਿੰਡਾਂ ਨੂੰ ਖਤਰਾ ਹੈ। ਗਾਹਾਂ ਲੁਧਿਆਣੇ ਨੂੰ ਪਾਣੀ ਜਾਣਾ ਹੈ।
ਪਾਣੀ ਸਿੱਧਾ ਲੁਧਿਆਣੇ ਜਾਣਾ ਹੈ।
ਸਾਰਿਆਂ ਦੀ ਨਿਗਾਹ ਬਾਪੂ ਜੀ ਕਾਫੀ ਦਿਨਾਂ ਤੋਂ ਜਿਹੜੀ ਹੈ ਸਸਰਾਲੀ ਵਾਲੇ ਬੰਨ ਤੇ ਟਿਕੀ ਹੋਈ ਸੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਅਜਿਹੀ ਸਿਚੁਏਸ਼ਨ ਇੱਥੇ ਵੀ ਬਣ ਸਕਦੀ ਹੈ, ਇੱਦਾਂ ਇੱਥੇ ਵੀ ਇਹ ਕੰਮ ਹੋ ਸਕਦਾ।
ਤਾਂ ਨਹੀਂ ਸੀ, ਪਰ ਇੱਥੇ ਪਹਿਲਾਂ ਟੁੱਟਦਾ ਰਿਹਾ ਸੀ, ਐਤਕੀ ਸ਼ਾਂਤੀ ਸੀ, ਪਰ ਇੱਥੇ ਵੀ ਹੋ ਗਿਆ ਹੁਣ ਜਦੋਂ ਜਦੋਂ
ਪਰ ਸਮੇਂ ਰਹਿੰਦੇ ਵਾਹਿਗੁਰੂ ਦੀ ਮਿਹਰ ਹੋਈ, ਸਾਰੇ ਲੱਗੇ ਹੋਏ ਨੇ ਰਾਹ।
ਲੱਗੇ ਹੋਏ ਆ, ਇਕੱਠੇ ਹੋ ਕੇ ਬਚਾਅ ਹੋ ਗਿਆ। ਹਾਂ।
ਬਾਈ ਜੀ, ਕਾਫੀ ਨਾ Ludhiana ਸ਼ਹਿਰ ਦੇ ਵਿੱਚ ਅਸੀਂ ਸੋਚ ਰਹੇ ਹਾਂ ਕਾਫੀ ਦਿਨਾਂ ਤੋਂ ਕਿ ਸਸਰਾਲੀ ਦੇ ਬੰਨ ਦੇ ਉੱਤੇ ਸਾਰਿਆਂ ਦੀ ਨਿਗਾਹ ਟਿੱਕੀ ਹੋਈ ਸੀ, ਪਰ ਕਿਸੇ ਦਾ ਧਿਆਨ ਇਸ ਪਾਸੇ ਨਹੀਂ ਗਿਆ ਕਿਉਂਕਿ ਕਾਫੀ ਸ਼ਾਂਤ ਮਾਹੌਲ ਸੀਗਾ ਇੱਕਦਮ ਤੋਂ। ਹੁਣ ਸਵੇਰੇ ਦੀ ਘਟਨਾ ਹੈ 2:30 ਵਜੇ ਦੀ, ਜਿੱਦਾਂ ਕਿ ਸਾਰੇ ਦੱਸ ਰਹੇ ਨੇ ਕਿ ਇੱਥੇ ਹੀ ਬੰਨ ਟੁੱਟ ਚੱਲਿਆ ਸੀ।
ਇਹ ਮੌਕੇ ਅੱਜ ਦੀ ਗੱਲ, ਅੱਜ ਰਾਤੋਂ ਰਾਤ ਆਇਆ ਪਾਣੀ, ਪਹਿਲਾਂ ਇੰਨਾ ਨਹੀਂ ਸੀ ਹੈਗਾ।
ਜੀ
ਪਾਣੀ ਨਹੀਂ ਸੀ। ਹਾਂਜੀ, ਪਰਸੋਂ ਮੈਡਮ ਆਈ ਸੀ, ਉਹਨੇ ਦੇਖਿਆ ਸੀ, ਉਹਨੂੰ ਪਾਣੀ ਘੱਟ ਸੀਗਾ।
ਜੀ।
ਅੱਜ ਬਹੁਤ ਜ਼ਿਆਦਾ ਹੋ ਗਿਆ ਤੇ ਕਾਫੀ ਹੋ ਗਿਆ।
ਇਹ ਜਿਹੜਾ ਨੌਜਵਾਨ ਲੱਗੇ ਹੋਏ ਨੇ ਬਿਲਕੁਲ ਤਨਦੇਹੀ ਦੇ ਨਾਲ, ਕੱਲ੍ਹ ਦੇ ਲੱਗੇ।
ਕੱਲ੍ਹ ਦੇ ਲੱਗੇ ਨੇ ਜੀ, ਕੱਲ੍ਹ ਦੇ ਲੱਗੇ ਹੋਏ। ਹਾਂਜੀ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਨੌਜਵਾਨ ਇਸ ਵੇਲੇ ਲੱਗੇ ਹੋਏ ਨੇ। ਗੜੀ ਫਾਜ਼ਲ ਪਿੰਡ ਦੀਆਂ ਤਸਵੀਰਾਂ ਨੇ, ਲਗਾਤਾਰ ਤੁਸੀਂ ਬੰਨ ਤੇ ਇਹ ਨੌਜਵਾਨ ਡਟੇ ਹੋਏ ਨੇ। 2:30 ਵਜੇ ਜਿਹੜਾ ਹੈ ਸਿਚੁਏਸ਼ਨ ਥੋੜ੍ਹੀ ਜਿਹੀ ਸਟ੍ਰੈਸਫੁਲ ਜ਼ਰੂਰ ਬਣੀ ਸੀ, ਪਰ ਉਸ ਤੋਂ ਬਾਅਦ ਜਿਹੜੇ ਪਿੰਡ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਫਿਰ ਨੌਜਵਾਨ ਪਹੁੰਚਦੇ ਨੇ ਬੰਨ ਦੇ ਉੱਤੇ ਤੇ ਸਮੇਂ ਰਹਿੰਦੇ ਜਿਹੜਾ ਹੈ ਬੰਨ ਨੂੰ ਪੱਕਾ ਕਰਨ ਦੇ ਵਿੱਚ ਜੁਟ ਜਾਂਦੇ ਨੇ। ਸੋ ਦੇਖ ਸਕਦੇ ਹੋ ਪਾਣੀ ਦਾ ਵੇਗ ਕਿੰਨਾ ਕੁ ਤੇਜ਼ ਹੈ। ਸਤਲੁਜ ਦਰਿਆ ਜਿਹੜਾ ਹੈ ਉਫਾਨ ਤੇ ਹੈ ਬਿਲਕੁਲ, ਲਗਾਤਾਰ ਜਿਹੜਾ ਹੈ ਪਾਣੀ ਦਾ ਸਤਰ ਜਿਹੜਾ ਹੈ ਹਰ ਪਾਸੇ ਜਿਹੜਾ ਹੈ ਕਿੰਨਾ ਕੁ ਤੇਜ਼ ਹੈ। ਜਿਹੜੇ ਬੰਨ ਦੇ ਉੱਤੇ ਅਸੀਂ ਖੜ੍ਹੇ ਹਾਂ, ਲਗਾਤਾਰ ਜਿਹੜੀ ਹੈ ਇਸ ਠੋਕਰ ਦੇ ਨਾਲ ਢਾਹ ਵੱਜਦੀ ਹੈ, ਤਾਂ ਦੇਖ ਸਕਦੇ ਹੋ ਕਿਸ ਤਰੀਕੇ ਪਾਣੀ ਜਿਹੜਾ ਹੈ ਇੱਥੇ ਪਹੁੰਚ ਰਿਹਾ। ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਤੋਂ ਸਾਡੇ ਨਾਲ ਨੇ ਸਰ, ਤੁਸੀਂ ਇਰੀਗੇਸ਼ਨ ਡਿਪਾਰਟਮੈਂਟ ਤੋਂ ਹੋ, ਕਿਸ ਪੋਸਟ 'ਤੇ ਹੋ, ਕੀ ਨਾਂ ਹੈ ਤੁਹਾਡਾ?
ਹਾਂਜੀ ਹਾਂ, ਮੈਂ ਜਈ ਹਾਂ ਜੀ, ਮੇਰਾ ਨਾਮ ਅਖਿਲ ਗਲਹੋਤਰਾ ਹੈ। ਹਾਂਜੀ।
ਸਵੇਰੇ ਪਿੰਡ ਵਾਸੀਆਂ ਨੇ ਦੱਸਿਆ ਕਿ ਸਿਚੁਏਸ਼ਨ ਥੋੜ੍ਹੀ ਜਿਹੀ ਟੈਂਸ ਬਣ ਗਈ ਸੀ ਇੱਥੇ, ਹੋਇਆ ਕੀ ਸੀ ਐਗਜ਼ੈਕਟ?
ਹਾਂਜੀ। ਐਕਚੁਅਲੀ ਨਾ ਸਾਡਾ ਇਹ ਸਪਰ ਹੈਗਾ ਜੀ, ਇਹ ਥੋੜ੍ਹਾ ਸੈਟਲ ਹੋ ਗਿਆ ਸੀ। ਇੱਥੇ ਅਸੀਂ ਸਪਰ ਤੋਂ, ਮਤਲਬ ਸਪਰ ਆਪਣੇ ਪਾਣੀ ਨੂੰ ਰਿਪੈਲ ਕਰਨ ਦਾ ਕੰਮ ਕਰਦਾ ਅਤੇ ਉਹ ਆਪਣਾ ਕੰਮ ਕਰ ਰਹੇ ਸੀ ਅਤੇ ਆਪਣੇ ਪੱਥਰ ਸੈਟਲ ਹੋ ਗਏ ਸੀਗੇ ਅਤੇ ਉਹ ਫਿਰ ਸਾਡਾ ਸਭ ਤੋਂ ਪਹਿਲਾ ਕੰਮ ਹੁੰਦਾ ਕਿ ਅਸੀਂ ਬਰਸ਼ਵੁੱਡ ਪਵਾ ਕੇ, ਠੀਕ ਹੈ, ਉਹਨੂੰ ਪਾਣੀ ਦੇ ਖਾਰ ਪਾਣ ਨੂੰ ਰੋਕਦੇ ਹਾਂ। ਉਸ ਤੋਂ ਬਾਅਦ ਬਾਕੀ ਅਸੀਂ ਈਸੀ ਬੈਗ ਕ੍ਰੇਟ ਦਾ ਕੰਮ ਸ਼ੁਰੂ ਕਰਾਤਾ ਹੈ ਅਤੇ ਉਹ ਹੁਣ ਸਾਡਾ ਘੰਟੇ 2 ਘੰਟੇ ਤੱਕ ਖਤਮ ਹੋ ਜਾਣਾ ਅਤੇ ਸਾਰਾ ਕੁਝ ਸੇਫ ਹੋ ਜਾਏਗਾ, ਬਿਲਕੁਲ ਸੇਫ ਹੈ, ਹੁਣ ਵੀ ਸੇਫ ਹੈ ਅਤੇ ਬਾਕੀ ਪੂਰਾ ਸੇਫ ਹੋ ਜਾਏਗਾ।
ਏਰੀਆ ਬਿਲਕੁਲ ਸੇਫ ਹੈ ਹੁਣ ਬਾਕੀ ਜਿਹੜੇ ਕਹਿੰਦੇ ਨੇ ਕਿ ਕੋਈ ਹਾਦਸਾ ਨਾ ਹੋਵੇ ਉਸ ਤੋਂ ਪਹਿਲਾਂ ਹੀ ਪ੍ਰੀਕਾਸ਼ਨ ਲੈ ਲਓ।
ਹਾਂਜੀ ਹਾਂ, ਸਾਡਾ ਉਹੀ ਚੱਲ ਰਿਹਾ ਹੈਗਾ ਵਾ ਕਿ ਇੱਥੇ ਕੋਈ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਨਾ ਹੋਵੇ ਅਤੇ ਅਸੀਂ ਇਹਨੂੰ ਪਹਿਲਾਂ ਹੀ ਪ੍ਰੋਟੈਕਟ ਕਰ ਲਿਆ ਹੈ।
ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਪਿੰਡ ਦੇ ਲੋਕਾਂ ਦੇ ਵੱਲੋਂ ਮਿਲ ਰਿਹਾ, ਪ੍ਰਸ਼ਾਸਨ ਦੇ ਵੱਲੋਂ ਮਿਲ ਰਿਹਾ ਤੁਹਾਨੂੰ?
ਹਾਂਜੀ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਅਤੇ ਪਿੰਡ ਵਾਲਿਆਂ ਦਾ ਵੀ ਸਹਿਯੋਗ ਪੂਰਾ ਹੈ ਸਾਨੂੰ ਅਤੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਸਾਡਾ ਕੰਮ। ਇਹ ਥੋੜ੍ਹਾ ਲੰਬਾ ਜਾ ਸਕਦਾ ਸੀ, ਪਰ ਇਹ ਜਲਦੀ ਖਤਮ ਹੋ ਜਾਏਗਾ, ਜਲਦੀ ਖਤਮ ਹੋ ਜਾਏਗਾ।
ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੜੀ ਫਾਜ਼ਲ ਤੋਂ, ਕਿਸ ਤਰੀਕੇ ਜਿਹੜੇ ਨੌਜਵਾਨ ਬਿਲਕੁਲ ਡਟੇ ਹੋਏ ਨੇ। ਸਵੇਰੇ ਜ਼ਰੂਰ ਜਿਹੜੀ ਹੈ ਸਿਚੁਏਸ਼ਨ ਟੈਂਸ ਬਣੀ ਸੀ ਉਸ ਤੋਂ ਬਾਅਦ, ਲੇਕਿਨ ਜਿਹੜੇ ਪਿੰਡ ਦੇ ਨੌਜਵਾਨ ਤੜਾ ਤੜਾ ਬਾਹਰ ਆਏ ਤੇ ਉਸ ਤੋਂ ਬਾਅਦ ਜਿਹੜਾ ਹੈ ਬੰਨ ਨੂੰ ਹੋਰ ਪੱਕਾ ਕਰਨ ਦੇ ਵਿੱਚ ਜੁਟ ਗਏ ਨੇ। ਦੇਖ ਸਕਦੇ ਹੋ ਜਿਹੜੇ ਤਾਰਾਂ ਨੇ, ਜਿਹੜੇ ਬੈਗਸ ਨੇ ਸੈਂਡ ਦੇ, ਉਹਨਾਂ ਨੂੰ ਜਿਹੜਾ ਹੈ ਇਕੱਠਾ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਵਾ ਤੇ ਬੰਨ ਨੂੰ ਹੋਰ ਪੱਕਾ ਕੀਤਾ ਜਾ ਰਿਹਾ। ਸੋ ਬਿਲਕੁਲ ਜਿਹੜੀ ਇਹ ਕੰਡੀਸ਼ਨ, ਭਾਵੇਂ ਸਸਰਾਲੀ ਬੰਨ ਦੀ ਗੱਲ ਕਰੀਏ, ਭਾਵੇਂ ਗੜੀ ਫਾਜ਼ਲ ਦੀ ਗੱਲ ਕਰੀਏ, ਹਰ ਪਾਸੇ ਜਿਹੜੀ ਹੈ ਸਿਚੁਏਸ਼ਨ ਬਿਲਕੁਲ ਰਾਹਤ ਵਾਲੀਆਂ ਨੇ। ਕੋਈ ਵੀ ਜਿਹੜੇ ਕਿਸੇ ਵੀ ਤਰੀਕੇ ਦਾ ਜਿਹੜਾ ਬੰਨ ਨਹੀਂ ਟੁੱਟਿਆ। ਲਗਾਤਾਰ ਜਿਹੜੇ Ludhiana ਦੇ ਡੀਸੀ ਨੇ, ਉਹਨਾਂ ਦੇ ਵੱਲੋਂ ਵੀ ਇਹੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੇ ਜਿਹੜੇ ਰਿਊਮਰਸ ਦੇ ਵਿੱਚ ਨਾ ਆਓ ਤੇ ਕੋਈ ਵੀ ਜਿਹੜੀ ਗਲਤ ਖਬਰਾਂ, ਗਲਤ ਅਫਵਾਹਾਂ ਤੋਂ ਬਚੋ। ਤੇ ਸਾਡਾ ਵੀ ਜਿਹੜਾ ਇਹੀ ਮੋਟਿਵ ਹੁੰਦਾ ਹੈ ਕਿ ਸਟੀਕ ਤੇ ਸਹੀ ਖਬਰਾਂ ਤੁਹਾਡੇ ਤੱਕ ਪਹੁੰਚਾਈਏ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਡਟੇ ਹੋਏ ਹੋ ਬਿਲਕੁਲ।
ਬਾਕੀ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਕੀ ਆ ਜੀ ਸਾਡੇ ਜਿਹੜੇ। ਇਸ ਮੇਰਾ ਹੀ ਨਗਰ ਹੈ ਤੇ ਮੇਰੇ ਨਗਰ ਦੀ ਸਾਰੀ ਇਹ ਨੌਜਵਾਨ ਮੁੰਡੇ ਆ ਜਿਨ੍ਹਾਂ ਤੁਸੀਂ ਦੇਖ ਰਹੇ ਹੋ, ਸਾਰੇ ਲੱਗੇ ਹੋਏ ਆ ਜੀ ਲਗਾਤਾਰ।
ਜੀ, ਕੀ ਸੇਵਾ ਲੱਗੀ ਹੋਈ ਹੈ? ਤੁਹਾਡਾ ਹੀ ਨਗਰ ਹੈ ਤੁਸੀਂ ਕਿਹਾ।
ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਾਣੀ ਦਾ ਵਹਾਅ ਆ, ਇੱਥੇ ਜਿਹੜੀ ਠੋਕਰ ਆ ਉਹਨੂੰ ਆਉਣ ਲੱਗਿਆ, ਤੇ ਜੇ ਇੱਥੇ ਥੋੜੀ ਜਿਹੀ ਮਿਹਨਤ ਨਾ ਕੀਤੀ ਗਈ, ਤੁਸੀਂ ਦੇਖ ਰਹੇ ਹੋ ਵੀ ਜਿਹੜਾ ਗੋਲ ਚੱਕਰੀਆਂ ਬਣੀਆਂ ਨੇ, ਥੱਲਿਓਂ ਜਿਹੜਾ ਪਾਣੀ ਆ ਮਿੱਟੀ ਕੱਢ ਰਿਹਾ ਵਾ, ਤੇ ਨਾ ਇੱਥੇ ਢਾਹ ਲਾਈ ਤੇ ਇਹਨੇ ਆ ਬੰਨ ਚੱਕ ਦੇਣਾ।
ਲਗਾਤਾਰ ਵਿੱਚ ਵਿੱਚ ਅਜਿਹੀ ਸਿਚੁਏਸ਼ਨ ਬਣਦੀ ਹੈ ਕਿ ਪਾਣੀ ਦਾ ਵੇਗ ਇੱਕਦਮ ਤੋਂ ਮਾਰਦਾ ਵੈ ਹੈ ਕਿ ਕਿਉਂਕਿ ਲਗਾਤਾਰ ਅਸੀਂ ਵੀ ਜਿੱਦਾਂ ਹੀ ਤਸਵੀਰਾਂ ਕੈਦ ਕਰਨੀਆਂ ਸ਼ੁਰੂ ਕੀਤੀਆਂ, ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਵੱਧਦਾ ਜਾ ਰਿਹਾ ਹੈ।
ਜੀ ਭਾਜੀ, ਇਦਾਂ ਨਾ ਕਿ ਇਹ ਦਰਿਆਈ ਏਰੀਆ ਸਾਰਾ ਨਿਰੀ ਰੇਤਾ ਹੀ ਆ। ਇਹ ਜਦੋਂ ਵੀ ਜ਼ਿਆਦਾ ਪਾਣੀ ਆਉਂਦਾ ਤਾਂ ਇਹ ਪਤਾ ਨਹੀਂ ਲੱਗਦਾ ਵੀ ਕਿੱਧਰੋਂ ਮਿੱਟੀ ਚੱਕ ਦਿੰਦਾ ਤੇ ਕਿੱਧਰੋਂ ਕਿੱਧਰ ਨੂੰ ਤੁਰ ਪੈਂਦਾ। ਇਹਦਾ ਕੋਈ
ਟਰਾਲੀਆਂ ਦੇ ਟਰਾਲੀਆਂ ਮਿੱਟੀ ਦੀਆਂ ਆ ਰਹੀਆਂ ਨੇ। ਇਹ ਸੇਵਾ ਕਿਹਨਾਂ ਦੇ ਵੱਲੋਂ ਲੱਗੀ ਹੋਈ ਹੈ?
ਹਾਂ, ਮੇਰਾ ਇਹ ਨਗਰ, ਸਾਰੇ ਨਗਰ ਵੱਲੋਂ ਆ, ਜਿੰਨੇ ਵੀ ਇੱਥੇ ਆਸੇ-ਪਾਸੇ ਦੇ ਪਿੰਡ ਨੇ ਸਾਰੇ ਹੀ, ਸਾਰਾ ਪਿੰਡ ਆਇਆ ਹੋ, ਸਾਰੇ ਨਗਰ ਦੇ ਨੌਜਵਾਨ ਜਿਹੜੇ ਮੁੰਡੇ ਆਏ ਹੋਏ ਆ ਇੱਥੇ, ਤੇ ਉਹ ਇਹ ਨਗਰਾਂ ਦੇ ਵਿੱਚੋਂ ਹੀ ਜਿਹੜੇ ਆ ਰਹੇ ਆ। ਤੇ ਬਾਕੀ ਮੈਂ ਜਿਹੜੀ ਮੇਨ ਬੇਨਤੀ,
ਜਦ ਤੱਕ ਇਹ ਪਿੰਡ ਦੇ ਲੋਕਾਂ ਦੇ ਵਿੱਚ ਏਕਾ ਹੈ ਨਾ, ਕੁਝ ਨਹੀਂ ਹੋ ਸਕਦਾ ਇਸ ਬੰਨ ਨੂੰ।
ਜੀ ਜੀ ਜੀ, ਨਹੀਂ ਨਹੀਂ ਜੀ, ਆ ਮੈਂ ਤਾਂ ਇਹੀ ਕਹੂੰਗਾ ਜੀ, ਅੱਜ ਪੱਗ ਦੇ ਨਾਲ ਪੱਗ ਖੜੀ ਆ, ਪੰਜਾਬ ਦੇ ਨਾਲ ਅੱਜ ਪੰਜਾਬ ਹੀ ਖੜਾ ਹੋ ਗਿਆ।
ਬਿਲਕੁਲ ਬਿਲਕੁਲ।
ਸੋ ਮੈਂ ਬੇਨਤੀ ਇਹ ਕਰੂੰਗਾ ਕਿ ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਇੱਥੇ ਮਿੱਟੀ ਦੀ ਜ਼ਿਆਦਾ ਜ਼ਰੂਰਤ ਪੈ ਰਹੀ ਆ। ਮਿੱਟੀ
ਕਿਹੜਾ ਪਿੰਡ ਹੈ ਭਾਜੀ, ਇੱਕ ਵਾਰੀ ਤੁਸੀਂ
ਇਹ ਮਾਛੀਆਂ ਕਲਾਂ ਵਾ, ਮਾਛੀਆਂ ਕਲਾਂ ਕਿਸੇ ਨੂੰ ਵੀ ਤੁਸੀਂ ਪੁੱਛ ਕੇ ਆ ਸਕਦੇ ਹੋ। ਗੜੀਆਂ ਵਾਲਾ ਪੁਲ ਵੀ ਫੇਮਸ ਜ਼ਿਆਦਾ, ਕਿਉਂਕਿ ਇੱਕ ਦੋ ਵਾਰ ਪਹਿਲਾਂ ਵੀ ਇੱਥੇ ਢਾਹ ਲੱਗੀ ਹੋਈ ਆ, ਮੱਤੇ ਵਾਲਾ ਜ਼ਿਆਦਾ ਮਸ਼ਹੂਰ ਆ। ਤੇ ਮੇਨ ਬੇਨਤੀ ਇਹ ਹੈ ਕਿ ਜੇ ਕੋਈ ਸਾਡੇ ਨਗਰ ਦਾ ਵੀ ਕੋਈ ਭਰਾ ਸਾਡੀ ਵੀਡੀਓ ਦੇਖ ਰਿਹਾ ਤਾਂ ਬੇਨਤੀ ਆ ਜੀ ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਆ,
ਹੁਣ ਕਾਫੀ ਕਾਫੀ ਵਾਇਰਲ ਹੋਣੀ ਹੈ, ਲੋਕਾਂ ਤੱਕ ਪਹੁੰਚਣੀ ਹੈ। ਵੀਰ ਵੱਧ ਤੋਂ ਵੱਧ ਜਿਹੜੀ ਹੈ ਸੇਵਾ ਲੈ ਕੇ ਪਹੁੰਚੋ, ਇਹਨਾਂ ਨੂੰ ਹੁਣ ਮਿੱਟੀ ਦੀ ਲੋੜ ਹੈ। ਸੋ
ਥੈਲੇ ਭਰ ਕੇ ਟਰਾਲੀਆਂ ਦੇ ਵਿੱਚ ਲੋਡ ਕਰਕੇ ਇਹ ਉਹ ਲੈ ਕੇ ਆਉਣ ਸਾਡੇ ਕੋਲ। ਸੋ ਇੰਨੀ ਕੁ ਬੇਨਤੀ ਕਰਨੀ ਸੀ। ਬਾਕੀ ਚੜ੍ਹਦੀ ਕਲਾ ਚ ਬੋਲੇ ਸੋ ਨਿਹਾਲ।
ਜਿਆਦਾ ਖਵਾ ਨਾ ਵਡਾਈ ਜਾਵੇ।
ਆ ਜਾਓ
ਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ?
ਵੀ ਇੱਦਾਂ ਵੀ ਅਸੀਂ ਇਹ ਗੱਲ ਕਹਿੰਦੇ ਵੀ ਜ਼ਿਆਦਾ ਖਵਾ ਨਾ ਵਡਾਈ ਜਾਵੇ, ਜਿਹੜਾ ਮੇਨ ਮੁੱਦਾ ਸਾਡਾ ਉਹ ਤੇ ਫੋਕਸ ਰੱਖਣਾ ਚਾਹੀਦਾ। ਸੇਵਾ ਕਰੋ ਜਿੰਨੀ ਹੋ ਸਕਦੀ, ਕਿਉਂਕਿ ਕਈ ਹਾਰਟ ਦੇ ਮਰੀਜ਼ ਨੇ, ਕੋਈ ਕਿੱਦਾਂ ਵਿਚਾਰੇ ਹੈ ਗਰੀਬ ਦਬਕਾ ਆਪਣਾ ਡਰ ਕੇ ਘਬਰਾ ਜਾਂਦੇ ਨੇ ਵੀ ਰਾਸ਼ਨ ਕਿੱਥੋਂ ਆ ਗਿਆ, ਕਿੱਥੋਂ ਖਾਵਾਂਗੇ। ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀ ਧਿਆਨ ਹਾਂ ਹਾਂ
ਬਾਕੀ ਇਹਨਾਂ ਫੇਕ ਨਾ ਨਿਊਜ਼ ਕੋਈ ਵੀ ਚਲਾਵੇ ਪਿੰਡ ਦੀ ਕੋਈ ਵੀ ਬੰਦਾ। ਇੱਕ ਤਾਂ ਇੱਥੇ ਥੈਲਿਆਂ ਦੀ ਲੋੜ ਹੈ, ਜਿੱਦਾਂ ਭਰ ਕੇ ਆਪਾਂ ਨੂੰ ਚਾਹੀਦੇ ਆ ਨੌਜਵਾਨਾਂ ਨੂੰ ਆਲੇ ਦੁਆਲੇ ਦੇ, ਜਿੱਦਾਂ ਗੜੀ ਹੋ ਗਿਆ, ਸ਼ੇਖੇਵਾਲ ਹੋ ਗਿਆ, ਮਾਛੀਆਂ ਕਲਾਂ ਹੋ ਗਿਆ, ਕੜਿਆਣਾ ਹੋ ਗਿਆ, ਬੌਂਕੜ ਗੁੱਜਰਾਂ ਹੋ ਗਿਆ, ਹਨਾ। ਇੱਧਰ ਦੂਜਾ ਪਿੰਡ ਹੈਗਾ ਆਪਣੇ, ਕਿੰਨਾ ਲੈਂਦੇ ਨੇ, ਬੋੜੇ, ਚੌਂਤਾ, ਪਰਲੀ ਸਾਈਡ ਜਿੰਨੇ ਨਾਲੇ ਤੇ ਲਾਗੇ ਆ, ਗੜੀ ਫਾਜ਼ਲ, ਗੜੀ ਤੋਗੜ, ਜਿੰਨੇ ਵੀ ਪਿੰਡ ਆ ਹਲਕੇ ਸਾਹਨੇਵਾਲ ਦੇ ਲਾਗੇ ਲਾਗੇ, ਮਾਛੀਆਂ ਕਲਾਂ ਦੇ ਨਾਲ ਤੇ ਮਾਛੀਆਂ ਖੁਰਦ ਹੋ ਗਿਆ, ਇੱਥੇ ਜਿੰਨੇ ਵੀ ਬੰਦੇ ਬੋਰੇ ਜਿਹੜੇ ਆ ਭਰ ਭਰ ਕੇ ਲਿਆਉਣਗੇ, ਉਹ ਜਲਦੀ ਅਸੀਂ ਬੰਨ ਜਿਹੜਾ ਪੂਰਨ ਤੌਰ ਤੇ ਸੈੱਟ ਕਰ ਸਕਨੇ, ਕਵਰ ਕਰ ਸਕਨੇ ਉਸ ਨੂੰ। ਸੋ ਇਹੀ ਬੇਨਤੀ ਹੈ ਯੂਥ ਨੂੰ।
ਬਾਕੀ ਪਿੰਡਾਂ ਦਾ ਬਹੁਤ ਸਹਿਯੋਗ ਹੈ ਜੀ, ਪਿੰਡਾਂ ਬਹੁਤ ਜ਼ਿਆਦਾ ਸਹਿਯੋਗ ਹੈ। ਅਸੀਂ ਕਿਸੇ ਪਿੰਡ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਬਹੁਤ ਸਹਿਯੋਗ ਹੈ, ਸਾਰਾ ਪਿੰਡ ਜੁੜਿਆ ਹੋਇਆ ਨੇ। ਬਾਕੀ
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਵਾਲਿਆਂ ਦਾ ਕਿ ਜਿਸ ਤਰ੍ਹਾਂ ਇੱਥੇ ਦੀ ਸਥਿਤੀ ਆ, ਇਹ ਹੈ ਅੰਡਰ ਕੰਟਰੋਲ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ। ਪ੍ਰਸ਼ਾਸਨ ਖੜਾ ਆ, ਕਿਉਂਕਿ ਅੱਜ 8 ਦਿਨ ਤੋਂ ਪ੍ਰਸ਼ਾਸਨ ਇੱਥੇ ਹੀ ਆ। ਜਿੱਦਣ ਦਾ ਪਾਣੀ ਦਾ ਫਲੋ ਵਧਿਆ ਆ, ਉਸ ਦਿਨ ਤੋਂ ਸਾਰੇ ਪ੍ਰਸ਼ਾਸਨ ਔਰ ਅਸੀਂ, ਮੈਂ ਬਲਾਕ ਪ੍ਰਧਾਨ, ਅਸੀਂ ਇਸ ਨੂੰ ਵਧੀਆ ਤਰ੍ਹਾਂ ਦੇਖ ਰਹੇ ਹਾਂ ਕਿ ਇਸ ਤੋਂ ਪਹਿਲਾਂ ਜਿੱਦਾਂ ਸਸਰਾਲੀ ਕਲੋਨੀ ਢਾਹ ਲੱਗੀ ਹੋਈ ਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਸੀ। ਉਸ ਡਰ ਦੇ ਕਾਰਨ ਪ੍ਰਸ਼ਾਸਨ ਪਹਿਲਾਂ ਹੀ ਇੱਥੇ ਬਿਠਾ ਲਿੱਤਾ, ਕਿਉਂਕਿ ਇਸ ਏਰੀਏ ਨੂੰ ਪਹਿਲਾਂ 2 ਵਾਰ ਢਾਹ ਲੱਗ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਫਿਰ ਇਹ ਰਿੰਗ ਬੰਨ ਬੰਨਿਆ ਗਿਆ। ਅੱਜ ਜਿਹੜਾ ਇਹ ਰਿੰਗ ਬੰਨ ਬੈਠਿਆ, ਇਹਦੇ ਅਕੋਰਡਿੰਗ ਪ੍ਰਸ਼ਾਸਨ ਨੂੰ ਬੁਲਾਇਆ ਗਿਆ। ਡੀਸੀ ਸਾਹਿਬ ਆ ਗਏ ਨੇ, ਏਡੀਸੀ ਐਸਡੀਐਮ ਮੈਡਮ ਆ ਗਈ, ਉਹ ਦੇਖ ਗਏ ਨੇ।
ਆਪ ਆਏ ਸੀ?
ਹਾਂਜੀ, ਆਪ ਆਏ ਸੀ ਇੱਥੇ, ਠੀਕ ਹੈ ਨਾ। ਉਹ ਦੇਖ ਗਿਆ ਪ੍ਰਸ਼ਾਸਨ ਆ ਕੇ ਤੇ ਇੱਥੇ ਹੈਗੇ ਆ, ਸਥਿਤੀ ਅੰਡਰ ਕੰਟਰੋਲ ਆ। ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਜਿੱਦਾਂ ਬਾਈ ਜੀ ਕਹਿ ਕੇ ਗਏ ਨੇ, ਗੋਲਡੀ ਪੀਪੀ ਵੀ, ਸਾਨੂੰ ਸਭ ਤੋਂ ਜ਼ਿਆਦਾ ਜਿੱਦਾਂ ਥੈਲੇ ਹੋ ਜਾਣ, ਮਿੱਟੀ ਜਿਸ ਤਰ੍ਹਾਂ ਉੱਧਰ ਆਉਂਦੀ ਆ ਮਿੱਟੀ, ਚਲੋ ਅਸੀਂ ਇੱਥੋਂ ਵੀ ਅਰੇਂਜ ਕਰ ਲਾਂਗੇ।
ਹਾਂਜੀ,
ਸਾਨੂੰ ਸਭ ਤੋਂ ਜ਼ਿਆਦਾ ਲੋੜ ਆ ਜਿਹੜੇ ਬੈਗ ਆ ਕਵਰੇਜ ਦੇ, ਉਹਨਾਂ ਦੀ ਸਾਨੂੰ ਜ਼ਿਆਦਾ ਜ਼ਰੂਰਤ ਆ ਤੇ ਉਹ ਮਿਲ ਜਾਣ, ਅਸੀਂ ਵੱਧ ਤੋਂ ਵੱਧ ਭਰਾਏ ਜਾਣ ਤੇ ਉਹੀ ਡੱਪ ਲਾ ਕੇ ਬਈ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਲਦ ਤੋਂ ਜਲਦ ਜੋ ਵੀ ਇਹ ਫਿਨਿਸ਼ ਹੋ ਜਾਵੇ ਤੇ ਸਤਿਗੁਰ ਕਿਰਪਾ ਹੀ ਕਰੂਗਾ, ਖਵਾਜਾ ਪੀਰ ਮਿਹਰ ਤੇ ਆਊਗਾ।
ਮਿੱਟੀ ਦੇ ਹੋ ਜਾਏਗੀ ਵੀ ਜਾਗਰੂਕ ਰਹਿਣ ਲੋਕ, ਵੀ ਆਪਣੇ ਹਰ ਬੰਦਾ ਸੇਵਾ ਦਾ ਮੁੱਖ ਸਮਝ ਕੇ ਨਿਗਰਾਨੀ ਰੱਖੋ ਇੱਥੇ।
ਨਹੀਂ ਉੱਦਾਂ ਕੋਈ
ਦੇਖੋ, ਸਾਡੇ ਇਕੱਲਿਆਂ ਨਾਲ ਕੁਛ ਨਹੀਂ ਹੋਣਾ ਜੀ।
ਡਰਨ ਵਾਲੀ ਕੋਈ ਗੱਲ ਨਹੀਂ।
ਹਰ ਪਿੰਡ ਦੇ ਵਿੱਚ 10 10 15 15 ਬੰਦੇ ਆਉਣ ਤਾਂ ਹਜ਼ਾਰਾਂ ਬਣ ਜਾਂਦੇ ਨੇ। ਇਕੱਲਾ ਪਿੰਡ ਕੁਛ ਨਹੀਂ ਕਰ ਸਕਦਾ ਜੀ। ਛੋਟੇ ਛੋਟੇ ਪਿੰਡ ਨੇ, ਇੱਕ ਵੱਡਾ ਪਿੰਡ ਆ।
ਸੋ ਸਿਚੁਏਸ਼ਨ ਅੰਡਰ ਕੰਟਰੋਲ ਹੈ, ਬਟ ਜਿੱਦਾਂ ਕਿ ਲੋਕਾਂ ਨੇ ਦੱਸਿਆ ਕਿ ਇੱਥੇ ਬੈਗਸ ਦੀ ਲੋੜ ਹੈ, ਜਿਹੜੀ ਮਿੱਟੀ ਹੈ ਉਹਦੀ ਲੋੜ ਹੈ, ਤਾਂ ਵੱਧ ਤੋਂ ਵੱਧ ਜਿਹੜੀ ਹੈ ਸੇਵਾ ਲੈ ਕੇ ਇੱਥੇ ਪਹੁੰਚੋ, ਕਿਉਂਕਿ ਸਿਚੁਏਸ਼ਨ ਭਾਵੇਂ ਅੰਡਰ ਕੰਟਰੋਲ ਹੈ ਬਟ ਲੋੜ ਜਿਹੜੀ ਹੈ ਉਹ ਪੂਰੀ ਕਰਨੀ ਬਹੁਤ ਜ਼ਰੂਰੀ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ।